ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਸਵੇਰ ਦੇ ਵੱਜ ਗਏ ਨੇ ਨੌ। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਜਿਹੜੀ ਅੱਜ ਦੀ ਆਪਣੀ ਵੀਡੀਓ ਆਪਾਂ ਕਿਸ ਚੀਜ਼ ਬਾਰੇ ਬਣਾਈ ਆ। ਅੱਜ ਦੀ ਵੀਡੀਓ ਜੀ ਆਪਣੀ gurbani ਦੇ ਸੰਬੰਧਿਤ ਆ, ਬਹੁਤ ਹੀ ਵਧੀਆ, ਬਹੁਤ ਇੰਟਰਸਟਿੰਗ ਆ। ਮੈਂ ਤੁਹਾਡੇ ਨਾਲ ਆਪਦਾ ਐਕਸਪੀਰੀਅੰਸ ਸ਼ੇਅਰ ਕਰੂੰਗੀ, ਆਪਦੀ ਹੱਡਬੀਤੀ ਸ਼ੇਅਰ ਕਰੂੰਗੀ ਕਿ ਮੈਂ ਕਿਹੜਾ ਪਾਠ ਕਰਦੀ ਹਾਂ, ਕਿੰਨੇ ਟਾਈਮ ਤੋਂ ਮੈਂ ਕਰ ਰਹੀ ਹਾਂ ਤੇ ਕੀ ਮੈਨੂੰ ਉਹਦਾ ਫਲ ਮਿਲਿਆ। ਸੋ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇੱਦਾਂ ਦੀ ਜਿਹੜੀ ਵੀਡੀਓਜ਼ ਹੁੰਦੀਆਂ ਜੀ ਉਹਦੇ ਨਾਲ ਕਈ ਵਾਰੀ ਸਾਡਾ ਭਟਕਦਾ ਮਨ ਦੁਬਾਰਾ ਰਸਤੇ ਤੇ ਆ ਜਾਂਦਾ, ਸਾਡਾ ਟੁੱਟਿਆ ਹੋਇਆ ਹੌਸਲਾ ਦੁਬਾਰਾ ਤੋਂ ਜੁੜ ਜਾਂਦਾ, ਅਸੀਂ ਮੋਟੀਵੇਟ ਹੁੰਦੇ ਹਾਂ ਇੱਦਾਂ ਦੀਆਂ ਵੀਡੀਓਜ਼ ਦੇਖ ਕੇ। ਕਿਉਂਕਿ ਜਦੋਂ ਕੋਈ ਆਪਦਾ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕਰਦਾ, ਆਪਦੀ ਜ਼ਿੰਦਗੀ ਦਾ ਤਜਰਬਾ ਆਪਣੇ ਨਾਲ ਸ਼ੇਅਰ ਕਰਦਾ, ਸੋ ਉਹਦੇ ਨਾਲ ਆਪਾਂ ਨੂੰ ਇੱਕ ਸਹੀ ਰਸਤਾ, ਸੇਧ ਮਿਲਦੀ ਹੈ ਤੇ ਉਹਦੇ ਨਾਲ ਆਪਾਂ ਨੂੰ ਹੌਸਲਾ ਵੀ ਬਹੁਤ ਮਿਲਦਾ। ਸੋ ਚਲੋ ਜੀ ਸਟਾਰਟ ਕਰਦੇ ਹਾਂ, ਟਾਈਮ ਵੇਸਟ ਕਰੇ ਬਿਨਾਂ ਵੀਡੀਓ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਗੱਲ ਕਰਾਂਗੇ, ਕਿਉਂਕਿ ਮੈਨੂੰ ਨਾ ਕਈ ਦਿਨਾਂ ਤੋਂ ਕੁਝ ਕਮੈਂਟ ਆ ਰਹੇ ਨੇ ਤੇ ਉਹਨਾਂ ਵਿੱਚੋਂ ਕੁਝ ਕਮੈਂਟ ਇਹ ਹੈ ਕਿ ਦੀਦੀ ਅਸੀਂ ਸਵੇਰੇ ਉੱਠਣ ਦੀ ਬਹੁਤ ਕੋਸ਼ਿਸ਼ ਕਰਦੇ ਹਾਂ ਪਰ ਸਾਥੋਂ ਉੱਠਿਆ ਨਹੀਂ ਜਾਂਦਾ, ਸਾਡਾ ਜਿਹੜਾ ਅੰਮ੍ਰਿਤ ਵੇਲਾ ਸੰਭਲ ਨਹੀਂ ਪਾਉਂਦਾ। ਅਗਰ ਜੀ ਮੈਂ ਆਪਣੀ ਗੱਲ ਕਰਾਂ, ਔਰ ਕੁਝ ਕਮੈਂਟ ਇਹ ਵੀ ਹੁੰਦੇ ਨੇ ਵੀ ਸਾਡਾ ਮਨ ਨਹੀਂ ਜੁੜਦਾ, ਸਾਡਾ ਧਿਆਨ ਨਹੀਂ ਲੱਗਦਾ, ਅਸੀਂ ਪਾਠ ਕਰਦੇ ਹਾਂ ਸਾਡਾ ਧਿਆਨ ਕਿਤੇ ਹੋਰ ਚਲਿਆ ਜਾਂਦਾ। ਅਗਰ ਮੈਂ ਆਪਦੀ ਗੱਲ ਕਰਾਂ ਜੀ, ਮੈਂ ਆਪਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂ ਤਾਂ ਮੇਰੇ ਨਾਲ ਇਹ ਸਭ ਕੁਝ ਹੋ ਚੁੱਕਿਆ। ਮੇਰਾ ਵੀ ਸਵੇਰੇ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਉੱਠਣ ਲੱਗਿਆ ਐਂ ਹੁੰਦਾ ਵੀ ਥੋੜ੍ਹੀ ਦੇਰ ਹੋਰ ਸੌਂ ਲਈਏ, ਨੀਂਦ ਹੈ ਨਾ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਸਾਡੇ 'ਤੇ ਹਾਵੀ ਹੋ ਜਾਂਦੀ ਆ। ਪਰ ਜਦੋਂ ਮੈਂ ਪਾਠ ਸ਼ੁਰੂ ਕੀਤਾ ਸੀ ਨਾ ਤਾਂ ਮੈਂ ਹਮੇਸ਼ਾ ਇਹ ਸੋਚ ਕੇ ਉੱਠਦੀ ਹੁੰਦੀ ਸੀ ਕਿ ਨਹੀਂ, ਮੇਰੇ ਗੁਰੂ ਸਾਹਿਬ ਨੇ ਮੈਨੂੰ ਹੁਕਮ ਦਿੱਤਾ ਤੇ ਮੈਂ ਮੇਰੇ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਲਵਾਉਣੀ ਆ, ਠੀਕ ਹੈ ਜੀ। ਤਾਂ ਮੈਨੂੰ ਮੇਰੇ ਗੁਰੂ ਸਾਹਿਬ ਨੇ ਯਾਦ ਕੀਤਾ ਤੇ ਮੈਂ ਫਟਾਫਟ ਉੱਠ ਕੇ ਨਹਾ ਕੇ ਪਾਠ ਕਰਨਾ। ਔਰ ਜਦੋਂ ਮੈਂ ਪਾਠ ਕਰਨ ਬੈਠਣਾ ਜੀ, ਉਹਦੇ ਨਾਲ ਮੇਰਾ ਵੀ ਜਿਹੜਾ ਧਿਆਨ ਭਟਕਦਾ ਸੀ, ਮੇਰਾ ਵੀ ਪਾਠ ਕਰਦੇ ਦਿਮਾਗ ਕਿਤੇ ਹੋਰ ਚਲਿਆ ਜਾਂਦਾ ਸੀ। ਤੇ ਕਈ ਵਾਰੀ ਹੁਣ ਵੀ ਇੱਦਾਂ ਦੀ ਚੀਜ਼ ਹੋ ਜਾਂਦੀ ਹੈ, ਜਦੋਂ ਕਈ ਵਾਰੀ ਘਰ ਦੇ ਵਿੱਚ ਕੋਈ ਚੀਜ਼ ਹੋਵੇ ਜਾਂ ਕੋਈ ਗੱਲ ਹੋਵੇ ਤਾਂ ਉਹ ਦਿਮਾਗ ਦੇ ਵਿੱਚ ਆਟੋਮੈਟਿਕਲੀ ਆ ਜਾਂਦੀ ਹੈ।
ਪਰ ਤੁਸੀਂ ਫਿਰ ਵੀ ਪਾਠ ਕਰਨਾ ਬੰਦ ਨਹੀਂ ਕਰਨਾ, ਕਿਉਂਕਿ ਇਹ ਕਦੇ ਨਾ ਸੋਚਿਆ ਕਰੋ ਵੀ ਜੇ ਅਸੀਂ ਪਾਠ ਕਰਦੇ ਹਾਂ ਸਾਡਾ ਧਿਆਨ ਨਹੀਂ ਲੱਗਦਾ ਤੇ ਸਾਨੂੰ ਉਹਦਾ ਫਲ ਨਹੀਂ ਮਿਲਣਾ, ਜਾਂ ਸਾਨੂੰ ਉਹਦੇ ਅਰਥ ਨਹੀਂ ਆਉਂਦੇ ਤਾਂ ਸਾਨੂੰ ਫਲ ਨਹੀਂ ਮਿਲਣਾ। ਫਲ ਤੁਹਾਨੂੰ ਫਿਰ ਵੀ ਗੁਰੂ ਸਾਹਿਬ ਨੇ ਦੇਣਾ ਹੈ ਮਹਾਰਾਜ ਨੇ, ਕਿਉਂਕਿ ਗੁਰੂ ਸਾਹਿਬ ਜਾਣੀ ਜਾਣ ਨੇ ਕਿ ਤੁਸੀਂ ਸਵੇਰੇ ਉੱਠਦੇ ਹੋ, ਉਦਮ ਕਰਦੇ ਹੋ, ਕੋਸ਼ਿਸ਼ ਕਰਦੇ ਹੋ, ਗੁਰੂ ਸਾਹਿਬ ਨੂੰ ਚੇਤੇ ਕਰਦੇ ਹੋ ਤੇ ਤੁਸੀਂ ਇੱਕ ਕੋਸ਼ਿਸ਼ ਕਰ ਰਹੇ ਹੋ ਗੁਰੂ ਸਾਹਿਬ ਦੇ ਚਰਨੀ ਲੱਗਣ ਦੀ ਸੱਚੇ ਮਨ ਤੋਂ, ਤਾਂ ਪਰਮਾਤਮਾ ਨੇ ਕਿਰਪਾ ਆਪਣੇ ਆਪ ਹੀ ਕਰ ਦੇਣੀ ਹੈ। ਇੱਕ ਦਿਨ ਫਿਰ ਇਹੋ ਜਿਹਾ ਵੀ ਆ ਜਾਂਦਾ ਹੈ ਜੀ ਕਿ ਜਦੋਂ ਫਿਰ ਆਪਾਂ ਪਾਠ ਕਰੇ ਬਿਨਾਂ ਰਹਿ ਹੀ ਨਹੀਂ ਪਾਉਂਦੇ। ਜਿਵੇਂ ਆਪਾਂ ਰੋਟੀ ਖਾਧੇ ਬਿਨਾਂ ਨਹੀਂ ਰਹਿ ਸਕਦੇ, ਪਾਣੀ ਪੀਤੇ ਬਿਨਾਂ ਨਹੀਂ ਰਹਿ ਸਕਦੇ, ਠੀਕ ਉਸੇ ਤਰ੍ਹਾਂ ਫਿਰ ਆਪਣੇ ਇੱਕ ਜ਼ਿੰਦਗੀ ਦਾ ਰੂਟੀਨ ਬਣ ਜਾਂਦਾ, ਇੱਕ ਮੇਨ ਖੁਰਾਕ ਬਣ ਜਾਂਦੀ ਹੈ ਆਪਣੀ ਜ਼ਿੰਦਗੀ ਦੀ ਪਾਠ। ਪਾਠ ਕਰੇ ਬਿਨਾਂ ਫਿਰ ਆਪਾਂ ਤੋਂ ਰਹਿ ਹੀ ਨਹੀਂ ਹੁੰਦਾ। ਮੈਂ ਅਗਰ ਖੁਦ ਦੀ ਗੱਲ ਕਰਾਂ ਜੀ, ਤਾਂ ਪਹਿਲਾਂ ਮੈਂ ਕਦੇ ਕੁਮਾਰੀ ਹੁੰਦੀ ਨੇ ਬਿਲਕੁਲ ਪਾਠ ਨਹੀਂ ਸੀ ਕੀਤਾ। ਮੈਨੂੰ ਸਾਰੇ ਹੁਣ ਅਗਰ ਮੈਂ ਹੁਣ ਗੱਲ ਗੱਲ ਕਰਾਂ ਤਾਂ ਚਾਰ ਸਾਢੇ ਚਾਰ ਸਾਲ ਹੋ ਗਏ ਨੇ ਜੀ ਮੈਨੂੰ ਪਾਠ ਕਰਦੇ ਹੋਏ, ਤੇ ਪਾਠ ਕਰਨ ਦੇ ਨਾਲ ਜਿਹੜਾ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆਇਆ, ਮੈਂ ਕਦੇ ਉਹ ਸੋਚਿਆ ਵੀ ਨਹੀਂ ਸੀ। ਅਸੀਂ ਅਗਰ ਜੀ ਪਿਛਲੇ ਮੈਂ ਅਗਲੇ ਟਾਈਮ ਦੀ ਗੱਲ ਕਰਾਂ, ਮੈਨੂੰ ਨਾ ਕਈ ਵਾਰੀ ਪਿਛਲੀ ਗੱਲ ਸ਼ੇਅਰ ਕਰਨੀ ਪੈਂਦੀ ਹੈ ਤੁਹਾਡੇ ਨਾਲ, ਕਿਉਂਕਿ ਜਦੋਂ ਕੋਈ ਆਪਾਂ ਆਪਦੀ ਗੱਲ ਸ਼ੇਅਰ ਕਰਦੇ ਨਾ ਤਾਂ ਉਹਦੇ ਨਾਲ ਦੂਸਰੇ ਨੂੰ ਵਿਸ਼ਵਾਸ ਵੀ ਜ਼ਿਆਦਾ ਛੇਤੀ ਬਣਦਾ ਤੇ ਹੌਸਲਾ ਬਣਦਾ। ਤਾਂ ਮੈਂ ਅਸੀਂ ਜੀ ਆਪਦੇ ਘਰ ਦੇ ਵਿੱਚ ਬਹੁਤ ਮਾੜੇ ਹਾਲਾਤ ਵੀ ਦੇਖੇ ਨੇ, ਪਰ ਗੁਰੂ ਸਾਹਿਬ ਦੀ ਇੰਨੀ ਕੁ ਕਿਰਪਾ ਹੋਈ ਕਿ ਅੱਜ ਜੋ ਜਿੰਨਾ ਵੀ ਹੈ, ਚਾਹੇ ਥੋੜ੍ਹਾ ਚਾਹੇ ਬਾਹਲਾ, ਉਸ ਪਰਮਾਤਮਾ ਦੀ ਕਿਰਪਾ ਕਰਕੇ ਹੈ। ਤੇ ਅੱਜ ਦੇ ਟਾਈਮ 'ਚ ਜੀ ਪਰਮਾਤਮਾ ਦੀ ਇੰਨੀ ਕੁ ਕਿਰਪਾ ਕਿ ਜੋ ਚੀਜ਼ ਸੋਚੀ ਦੀ ਹੈ ਨਾ, ਵੀ ਅਗਰ ਸੋਚਦੇ ਹਾਂ ਵੀ ਘਰ ਦੇ ਵਿੱਚ ਆਹ ਕਾਰਜ ਹੋ ਜਾਵੇ ਜਾਂ ਸਾਡਾ ਆਹ ਕੰਮ ਸਿੱਧ ਹੋ ਜਾਵੇ ਜਾਂ ਪਰਮਾਤਮਾ ਦੀ ਮਿਹਰ ਨਾਲ ਆਹ ਕਾਰਜ ਜਿਹੜਾ ਸਿਰੇ ਚੜ੍ਹ ਜਾਵੇ, ਤਾਂ ਉਹ ਕੰਮ ਜ਼ਰੂਰ ਹੁੰਦਾ ਹੈ ਜੀ। ਚਾਹੇ ਇੱਕ ਮਹੀਨੇ ਬਾਅਦ ਹੋ ਜਾਵੇ, ਚਾਹੇ ਦੋ ਮਹੀਨਿਆਂ ਬਾਅਦ ਹੋ ਜਾਵੇ, ਚਾਹੇ ਤਿੰਨ ਜਾਂ ਚਾਰ ਜਾਂ ਛੇ ਮਹੀਨੇ ਬਾਅਦ ਹੋ ਜਾਵੇ, ਪਰ ਉਹ ਕਾਰਜ ਜ਼ਰੂਰ ਹੁੰਦਾ। ਪਰਮਾਤਮਾ ਨੇ ਕਦੇ ਸਾਨੂੰ ਨਿਰਾਸ਼ ਨਹੀਂ ਕੀਤਾ, ਠੀਕ ਹੈ ਜੀ। ਤੇ ਤੁਸੀਂ ਵੀ ਹਿੰਮਤ ਨਾ ਹਾਰਿਆ ਕਰੋ, ਹੌਸਲਾ ਰੱਖਿਆ ਕਰੋ। ਹਰ ਇੱਕ ਚੀਜ਼ ਨੂੰ ਦੇਖੋ, ਇੱਕ ਧਰਤੀ ਹੁੰਦੀ ਆ ਹਨਾ, ਜਿਵੇਂ ਹੁਣ ਅੱਜ ਦੇ ਟਾਈਮ 'ਚ ਅਗਰ ਧਰਤੀ ਆ ਤਾਂ ਉਹ ਨਸ਼ਿਆਂ 'ਤੇ ਲੱਗੀ ਹੋਈ ਆ, ਨਸ਼ਿਆਂ 'ਤੇ ਲੱਗੀ ਹੋਈ ਆ। ਜਦੋਂ ਆਪਾਂ ਉਹ 'ਚ ਰੇਹਾਂ ਸਪਰੇਹਾਂ ਪਾ ਰਹੇ ਹਾਂ, ਜੇ ਆਪਾਂ ਔਰਗੈਨਿਕ ਖੇਤੀ ਕਰਨੀ ਹੋਵੇ ਤਾਂ ਦੋ ਤੋਂ ਤਿੰਨ ਫਸਲਾਂ ਪੂਰੀਆਂ ਜੀ ਲੱਗਦੀਆਂ, ਫਿਰ ਕਿਤੇ ਜਾ ਕੇ ਜਿਹੜੀ ਫਸਲ ਆ ਉਹ ਪੂਰੇ ਤਰ੍ਹਾਂ ਦੀ ਉਪਜਾਊ ਬਣਦੀ ਹੈ, ਫਿਰ ਕਿਤੇ ਆਪਾਂ ਨੂੰ ਉਹ ਪੂਰੀ ਵਧੀਆ ਫਸਲ ਦੇਣੀ ਸ਼ੁਰੂ ਕਰਦੀ ਆ। ਤਾਂ ਫਿਰ ਵੀ ਦੇਖੋ ਜਿਹੜੇ ਔਰਗੈਨਿਕ ਕਿਸਾਨ ਨੇ ਅੱਜ ਦੇ ਟਾਈਮ 'ਚ, ਫਿਰ ਵੀ ਉਹ ਕੋਸ਼ਿਸ਼ ਕਰਦੇ ਰਹਿੰਦੇ ਨੇ, ਹਿੰਮਤ ਨਹੀਂ ਹਾਰਦੇ। ਸੋ ਉਸੇ ਤਰੀਕੇ ਨਾਲ ਤੁਸੀਂ ਵੀ ਕੋਸ਼ਿਸ਼ ਕਰਦੇ ਰਹੋ, ਪਾਠ ਕਰਦੇ ਰਹੋ, ਚਾਹੇ ਮਨ ਲੱਗੇ ਨਾ ਲੱਗੇ, ਇੱਕ ਨਾ ਇੱਕ ਦਿਨ ਆਪਣੇ ਆਪ ਤੁਹਾਡਾ ਮਨ ਜਿਹੜਾ ਟਿਕਣ ਲੱਗ ਜੂਗਾ, ਇਹ ਪੱਕਾ ਹੈ ਜੀ। ਇਹ ਮੇਰੀ ਜ਼ਿੰਦਗੀ ਦਾ experience ਹੈ। ਮੇਰਾ ਵੀ ਮਨ ਨਹੀਂ ਸੀ ਲੱਗਦਾ, ਮੇਰਾ ਵੀ ਮਨ ਬਹੁਤ ਭਟਕਦਾ ਸੀ, ਪਾਠ ਕਰਦੇ ਨੀਂਦ ਵੀ ਆ ਜਾਂਦੀ ਸੀ, ਉਬਾਸੀਆਂ ਵੀ ਆਉਂਦੀਆਂ ਸੀ, ਦਿਮਾਗ ਕਿਤੇ ਦਾ ਹੋਰ ਚਲਿਆ ਜਾਂਦਾ ਸੀ, ਪਰ ਮੈਂ ਪਾਠ ਕਰਨਾ ਬੰਦ ਨਹੀਂ ਕੀਤਾ। ਤਾਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਕਿ ਫਿਰ ਪਰਮਾਤਮਾ ਸਾਡੇ ਜਿਹੜੇ ਮਨ ਦੀਆਂ ਖੁਆਇਸ਼ਾਂ, ਜੋ ਦੁਵਿਧਾ, ਜੋ ਸਾਡੀਆਂ ਪ੍ਰੋਬਲਮਸ ਨੇ, ਉਹਨਾਂ ਨੂੰ ਹੱਲ ਕਰਨਾ ਸ਼ੁਰੂ ਕਰ ਦਿੰਦੇ ਨੇ ਵਾਹਿਗੁਰੂ ਜੀ।
ਹੁਣ ਅੱਜ ਹੀ ਆਪਾਂ ਗੱਲ ਕਰਦੇ ਹਾਂ ਵੀ ਮੈਂ ਡੇਲੀ ਕਿਹੜਾ ਕਿਹੜਾ ਪਾਠ ਕਰਦੀ ਹਾਂ, ਕਿੰਨਾ ਟਾਈਮ ਕਰਦੀ ਹਾਂ ਤੇ ਕਿਸ ਟਾਈਮ ਕਰਦੀ ਹਾਂ। ਮੈਂ ਅੰਮ੍ਰਿਤ ਵੇਲੇ ਪਾਠ ਕਰਦੀ ਹਾਂ ਜੀ। ਸ਼ਾਮ ਦਾ ਜਿਹੜਾ ਪਾਠ ਆ ਰਹਿਰਾਸ ਸਾਹਿਬ ਦਾ, ਉਹ ਮੈਂ ਕਦੇ-ਕਦੇ ਕਰਦੀ ਹਾਂ, ਜਦੋਂ ਮੈਨੂੰ ਟਾਈਮ ਮਿਲ ਜੇ ਜਾਂ ਫ੍ਰੀ ਹਾਂ ਮੈਂ, ਤਾਂ ਮੈਂ ਜ਼ਰੂਰ ਕਰ ਲੈਂਦੀ ਹਾਂ, ਜਾਂ ਜਦੋਂ ਬਹੁਤ ਜ਼ਿਆਦਾ ਮਨ ਕਰੇ ਵੀ ਅੱਜ ਰਹਿਰਾਸ ਸਾਹਿਬ ਦਾ ਪਾਠ ਵੀ ਕਰਨਾ ਤਾਂ ਉਸ ਦਿਨ ਜ਼ਰੂਰ ਕਰਦੀ ਹਾਂ। ਇੱਕ ਚੀਜ਼ ਨਾ ਤੁਸੀਂ ਧਿਆਨ ਰੱਖਿਓ ਵੀ ਜਦੋਂ ਦਿਨ ਦੇ ਟਾਈਮ ਵੀ ਜਾਂ ਅੰਮ੍ਰਿਤ ਵੇਲੇ ਜਾਂ ਆਥਣ ਦੇ ਟਾਈਮ ਕਦੇ ਤੁਹਾਡਾ ਪਾਠ ਕਰਨ ਨੂੰ ਦਿਲ ਕਰੇ ਨਾ, ਮੰਨ ਲਓ ਵੀ ਤੁਹਾਡਾ ਬਹੁਤ ਦਿਲ ਕਰ ਰਿਹਾ ਵੀ ਮੈਂ ਹੁਣੀ ਪਾਠ ਕਰਨ ਬੈਠਾ, ਤਾਂ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਜੀ ਕੋਈ ਵੀ ਕੰਮ ਹੋਵੇ ਕੰਮ ਛੱਡ ਕੇ ਉਸੇ ਟਾਈਮ ਉਹ ਪਾਠ ਜ਼ਰੂਰ ਕਰਿਆ ਕਰੋ, ਕਿਉਂਕਿ ਉਸ ਟਾਈਮ ਗੁਰੂ ਸਾਹਿਬ ਵੱਲੋਂ ਆਪਾਂ ਨੂੰ ਉਹ ਪੁਕਾਰ ਆ ਰਹੀ ਹੁੰਦੀ ਹੈ। ਤੇ ਜਿਹੜਾ ਤੁਸੀਂ ਉਸ ਟਾਈਮ ਪਾਠ ਕਰਦੇ ਹੋ ਨਾ, ਜਦੋਂ ਤੁਹਾਡਾ ਬਹੁਤ ਮਨ ਕਰ ਰਿਹਾ ਪਾਠ ਕਰਨ ਨੂੰ ਤੇ ਉਸੇ ਟਾਈਮ ਤੁਸੀਂ ਕੰਮ ਛੱਡ ਕੇ ਪਾਠ ਕਰਦੇ ਹੋ, ਤਾਂ ਉਹ ਪਰਮਾਤਮਾ ਦੇ ਚਰਨਾਂ ਵਿੱਚ ਆਪਣੀ ਜਿਹੜੀ ਉਹਦੀ ਹਾਜ਼ਰੀ ਉਹ ਪੂਰੀ ਲੱਗਦੀ ਹੈ ਤੇ ਉਹਦਾ ਫਲ ਆਪਾਂ ਨੂੰ ਬਹੁਤ, ਪਰਮਾਤਮਾ ਬਹੁਤ ਜ਼ਿਆਦਾ ਫਲ ਦਿੰਦੇ ਨੇ ਉਹਦਾ। ਕਿਉਂ? ਕਿਉਂਕਿ ਉਸ ਟਾਈਮ ਗੁਰੂ ਸਾਹਿਬ ਆਪਾਂ ਨੂੰ ਪੁਕਾਰ ਰਹੇ ਹੁੰਦੇ ਆ, ਆਪਣੇ ਦਿਲ ਦੀ ਖਿੱਚ ਪੈ ਰਹੀ ਹੁੰਦੀ ਆ ਪਾਠ ਵੱਲ, gurbani ਵੱਲ। ਮੇਰੇ ਨਾਲ ਵੀ ਕਈ ਵਾਰੀ ਇਹ ਚੀਜ਼ ਹੋਈ ਆ ਕਿ ਦਿਨ ਦੇ ਟਾਈਮ ਵੀ ਕਈ ਵਾਰੀ ਦਿਲ ਕਰੂ ਕਿ ਪਾਠ ਕਰਾਂ ਜਾਂ ਰਹਿਰਾਸ ਸਾਹਿਬ, ਤੇ ਮੈਂ ਉਸ ਦਿਨ ਆਪਦਾ ਕੰਮ ਥੋੜ੍ਹਾ ਅੱਗੇ ਪਿੱਛੇ ਐਡਜਸਟ ਕਰਕੇ ਪਾਠ ਕਰ ਲੈਂਦੀ ਹਾਂ ਦਿਨ ਦੇ ਟਾਈਮ ਵੀ। ਅੰਮ੍ਰਿਤ ਵੇਲੇ ਜਿਹੜਾ ਮੈਂ ਪਾਠ ਕਰਦੀ ਹਾਂ ਜੀ japjisahib, chopaisahib ਤੇ sukhmanisahib ਦਾ। ਪਹਿਲਾਂ ਮੈਂ ਮੂਲ ਮੰਤਰ ਸਾਹਿਬ ਦਾ ਪਾਠ ਕਰਦੀ ਹਾਂ, ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਜੀ ਦਾ ਇੱਕ ਸ਼ਬਦ ਆਉਂਦਾ ਉਹ ਕਰਦੀ ਹਾਂ, ਫਿਰ ਮੈਂ japjisahib ਦਾ ਪਾਠ ਕਰਦੀ ਹਾਂ, ਫਿਰ chopaisahib ਦਾ, ਉਸ ਤੋਂ ਬਾਅਦ sukhmanisahib ਦਾ। ਤੇ ਜੇ ਵੈਸੇ ਤਾਂ ਕਈ ਲੋਕ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਪਾਠ ਹੀ ਕਰਨਾ ਚਾਹੀਦਾ। ਹਾਂ, ਕਰਨਾ ਵੀ ਚਾਹੀਦਾ ਕਿਉਂਕਿ ਆਪਾਂ ਨੂੰ ਗੁਰੂ ਸਾਹਿਬ ਦਾ ਵੀ ਹੁਕਮ ਹੈ ਵੀ ਪੰਜ ਬਾਣੀਆਂ ਅੰਮ੍ਰਿਤ ਵੇਲੇ ਆਪਣੇ ਲਈ ਜ਼ਰੂਰੀ ਹੈ। ਪਰ ਅਗਰ ਤੁਸੀਂ ਪੰਜ ਬਾਣੀਆਂ, ਜਿਵੇਂ ਹੁਣ ਜਾਪ ਸਾਹਿਬ ਦਾ ਪਾਠ ਜਿਹੜਾ ਉਹ ਥੋੜ੍ਹਾ ਔਖਾ ਜੀ, ਅਗਰ ਤੁਸੀਂ ਨਹੀਂ ਕਰ ਸਕਦੇ, ਪਰ japjisahib, chopaisahib ਦਾ ਵੀ ਅਗਰ ਪਾਠ ਕਰ ਲੈਂਦੇ ਹੋ ਜਾਂ ਇਕੱਲਾ japjisahib ਵੀ ਕਰ ਲੈਂਦੇ ਹੋ, ਤਾਂ ਵੀ ਪਰਮਾਤਮਾ ਘਰ ਵਿੱਚ ਤੁਹਾਡੇ ਬਰਕਤ ਪਾਉਣੀ ਸ਼ੁਰੂ ਕਰ ਦੇਣਗੇ, ਤੁਹਾਡੇ ਕੰਮ ਬਣਨੇ ਸ਼ੁਰੂ ਹੋ ਜਾਣਗੇ, ਤੁਹਾਡੇ ਮਨ ਦੀਆਂ ਖੁਆਇਸ਼ਾਂ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਹੁਣ ਗੱਲ ਕਰਦੇ ਹਾਂ ਜੀ ਮੈਂ ਕਿੰਨੇ ਟਾਈਮ 'ਚ ਪਾਠ ਕਰ ਲੈਂਦੀ ਹਾਂ। ਮੈਂ ਇਹ ਪਾਠ ਜਿਹੜਾ ਗਾ ਤੁਸੀਂ ਮੰਨ ਮੰਨ ਲਓ ਵੀ ਮੈਂ ਸਵਾ ਇੱਕ ਜਾਂ ਡੇਢ ਵਜੇ ਤੱਕ ਉੱਠ ਕੇ ਨਹਾ ਕੇ ਉਸ ਤੋਂ ਬਾਅਦ ਸ਼ੁਰੂ ਕਰਦੇ ਹਾਂ, ਤਾਂ ਸਾਢੇ ਤਿੰਨ, ਪੌਣੇ ਚਾਰ, ਚਾਰ ਵਜੇ ਤੱਕ ਮਤਲਬ ਸਮਾਪਤੀ ਹੋ ਜਾਂਦੀ ਆ। ਉਸ ਤੋਂ ਬਾਅਦ ਆਪਣੇ ਘਰ ਦੇ ਕੰਮ ਦੇ ਜਿਹੜੇ ਰੂਟੀਨ ਹੁੰਦੇ ਆ ਉਹ ਹੁੰਦੇ ਆ। ਤੇ ਬਾਕੀ ਮੈਂ ਅਗਰ ਹੁਣ ਗੱਲ ਕਰਾਂ ਵੀ ਮੈਨੂੰ ਕਿਹੜਾ ਪਾਠ ਕਰਨ ਦੇ ਨਾਲ ਕੀ ਫਲ ਮਿਲਿਆ, ਜਿਹੜਾ sukhmanisahib ਦਾ ਪਾਠ ਹੈ ਜੀ, ਅਗਰ ਤੁਸੀਂ ਹਰ ਰੋਜ਼ sukhmanisahib ਦਾ ਇੱਕ ਪਾਠ ਘਰ ਦੇ ਵਿੱਚ ਕਰਦੇ ਹੋ ਤਾਂ ਤੁਹਾਡੀ ਮਤਲਬ ਤੁਸੀਂ ਵਿਸ਼ਵਾਸ ਨਹੀਂ ਕਰਨਾ ਤੇ ਤੁਸੀਂ ਜੋ ਸੋਚੋਗੇ ਨਾ ਉਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਮਤਲਬ ਕਿ ਤੁਹਾਨੂੰ ਮਿਲਣਾ ਸ਼ੁਰੂ ਹੋ ਜੂ। ਜਿਹੜਾ ਕਾਰਜ ਤੁਸੀਂ ਸੋਚੋਗੇ ਉਹੀ ਤੁਹਾਡਾ ਕਾਰਜ ਬਣਨਾ ਸ਼ੁਰੂ ਹੋ ਜੂ।
ਪਰ ਇੱਕ ਚੀਜ਼ ਦਾ ਹਮੇਸ਼ਾ ਧਿਆਨ ਰੱਖਿਓ, ਜਦੋਂ ਵੀ ਆਪਾਂ ਪਾਠ ਕਰਦੇ ਹਾਂ ਜੀ, ਤੇ ਜਦੋਂ ਆਪਣੇ ਤੇ ਪਰਮਾਤਮਾ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਕਦੇ ਕਿਸੇ ਦਾ ਗਲਤ ਨਾ ਸੋਚੋ, ਕਦੇ ਕਿਸੇ ਦਾ ਹੱਕ ਮਾਰਨ ਦਾ ਨਾ ਸੋਚੋ, ਕਦੇ ਕਿਸੇ ਦਾ ਕਿਸੇ ਦੇ ਪਿੱਠ ਤੇ ਵਾਰ ਨਾ ਕਰੋ, ਕਿਉਂਕਿ ਗੁਰੂ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ ਕਿ ਵੀ ਤੂੰ ਕਿਸੇ ਦਾ ਮਾੜਾ ਨਾ ਕਰ, ਤੇਰਾ ਮਾੜਾ ਮੈਂ ਹੋਣ ਨਹੀਂ ਦਿੰਦਾ। ਠੀਕ ਹੈ, ਜੇ ਆਪਣੀ ਜ਼ਿੰਦਗੀ 'ਚ, ਅੱਛਾ ਕਈ ਵਾਰੀ ਇੱਦਾਂ ਵੀ ਕਮੈਂਟ ਆਉਂਦੇ ਨੇ ਕਿ ਜੀ ਅਸੀਂ ਪਾਠ ਕਰਦੇ ਹਾਂ ਪਰ ਕਸ਼ਟ ਫਿਰ ਵੀ ਆਉਂਦੇ ਆ। ਦੇਖੋ, ਪਰਮਾਤਮਾ ਨੇ gurbani ਦੇ ਵਿੱਚ ਕਿਤੇ ਵੀ ਇਹ ਨਹੀਂ ਲਿਖਿਆ ਵੀ ਅਗਰ ਤੁਸੀਂ ਪਾਠ ਕਰਦੇ ਹੋ ਤਾਂ ਤੁਹਾਨੂੰ ਕਸ਼ਟ ਨਹੀਂ ਆਉਣਗੇ। ਕਸ਼ਟ ਆਉਣਗੇ ਜੀ, ਪਰ ਉਹਨਾਂ ਨੂੰ ਕਸ਼ਟਾਂ ਨੂੰ ਝੱਲਣ ਦੀ ਤਾਕਤ ਤੇ ਉਹਨਾਂ ਕਸ਼ਟਾਂ ਵਿੱਚੋਂ ਕੱਢਣ ਦੀ ਜਿਹੜੀ ਕਿਰਪਾ ਹੈ ਉਹ ਪਰਮਾਤਮਾ ਨੇ ਕਰਨੀ ਆ। ਉਹ ਕਸ਼ਟ ਕਦ ਆਉਂਦੇ ਆ, ਕਦ ਚਲੇ ਜਾਂਦੇ ਆ, ਆਪਾਂ ਨੂੰ ਪਤਾ ਹੀ ਨਹੀਂ ਚੱਲਦਾ। ਤੇ ਉਹਨਾਂ ਮੁਸ਼ਕਿਲ ਦੇ ਟਾਈਮ ਦੇ ਵਿੱਚ ਵੀ ਜਿਹੜੇ ਆਪਣੇ ਹੌਸਲੇ ਆ ਉਹ ਚੜ੍ਹਦੀ ਕਲਾ ਵਾਲੇ ਰਹਿੰਦੇ ਆ। ਆਪਾਂ ਹਮੇਸ਼ਾ ਬੁਲੰਦ ਉਸ 'ਚ ਰਹਿੰਦੇ ਹਾਂ ਹੌਸਲਿਆਂ 'ਚ ਕਿ ਅਸੀਂ ਜੋ ਵੀ ਹੋਵੇ ਅਸੀਂ ਹਾਰਾਂਗੇ ਨਹੀਂ, ਅਸੀਂ ਡਟੇ ਰਹਿੰਦੇ ਹਾਂ। ਇੰਨੀ ਕਿਰਪਾ ਹੁੰਦੀ ਹੈ ਗੁਰੂ ਸਾਹਿਬ ਦੀ। ਤੇ ਬਾਕੀ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਸੁੱਖ ਤੇ ਦੁੱਖ। ਸੁੱਖ ਵੀ ਆਉਣਾ, ਦੁੱਖ ਵੀ ਆਉਣਾ। ਸੋ ਇਹ ਚੀਜ਼ਾਂ ਹਮੇਸ਼ਾ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰੋ ਤੇ ਬਾਕੀ ਕਦੇ ਕਿਸੇ ਦਾ ਬੁਰਾ ਨਾ ਸੋਚੋ। ਬਸ ਹਾਂ, ਆਪਾਂ ਆਪਣਾ ਚੰਗਾ ਸੋਚੋ, ਆਪਣੇ ਬੱਚਿਆਂ ਲਈ ਚੰਗਾ ਸੋਚੋ, ਆਪਣੇ ਘਰ-ਬਾਰ ਲਈ ਚੰਗਾ ਸੋਚੋ ਤੇ ਬਾਕੀ ਆਪਦਾ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਦੇ ਰਹੋ ਤੇ ਪਰਮਾਤਮਾ ਦੀ ਇੰਨੀ ਕੁ ਕਿਰਪਾ ਹੋ ਜਾਂਦੀ ਹੈ ਕਿ ਫਿਰ ਜੋ ਤੁਸੀਂ ਸੋਚਦੇ ਹੋ ਨਾ ਉਹੀ ਪਾਉਂਦੇ ਹੋ। ਅੱਜ ਦੇ ਟਾਈਮ 'ਚ ਅਗਰ ਮੈਂ ਵੀ ਅਗਰ ਗੱਲ ਕਰਾਂ, ਸਾਡੇ ਘਰ ਦੇ ਵਿੱਚ ਅਗਰ ਕੋਈ ਚੀਜ਼ ਵੀ ਮੈਂ ਲੈ ਕੇ ਆਉਣੀ ਹੁੰਦੀ ਆ, ਤਾਂ ਅਗਰ ਅਸੀਂ ਸੋਚਦੇ ਹਾਂ ਵੀ ਆਹ ਚੀਜ਼ ਲੈ ਕੇ ਆਉਣੀ ਆ, ਜ਼ਰੂਰੀ ਹੈ, ਚਾਹੇ ਉਹਦੇ ਲਈ ਪੈਸਾ ਹੋਵੇ ਨਾ ਹੋਵੇ, ਉਹ ਪਰਮਾਤਮਾ ਕਿੱਥੋਂ ਕਿਵੇਂ ਕੁਛ ਕਰ ਦਿੰਦਾ ਸਾਨੂੰ ਵੀ ਪਤਾ ਨਹੀਂ ਚੱਲਦਾ। ਕਈ ਵਾਰੀ ਤਾਂ ਜੀ ਦੇਖੋ ਘਰ ਦੇ ਵਿੱਚ ਨਾ ਅਗਰ ਦਸ ਰੁਪਏ ਵੀ ਨਾ ਹੋਣ ਤਾਂ ਕਈ ਵਾਰੀ ਕੋਈ ਖਰਚਾ ਹੁੰਦਾ ਵੀ ਜ਼ਰੂਰੀ ਆ, ਆਸ ਇਸ ਚੀਜ਼ ਲਈ ਪੈਸੇ ਚਾਹੀਦੇ ਨੇ, ਤਾਂ ਮੈਂ ਖੁਦ ਤੁਹਾਨੂੰ ਇਹ ਦੱਸ ਰਹੀ ਹਾਂ ਆਪਦੀ ਜ਼ਿੰਦਗੀ ਦਾ experience ਕਿ ਪਤਾ ਹੀ ਨਹੀਂ ਚੱਲਦਾ ਕਿੱਥੋਂ ਪਰਮਾਤਮਾ ਕਿਸ ਵੇਲੇ ਉਸ ਕਾਰਜ ਨੂੰ ਪੂਰਾ ਕਰ ਦਿੰਦਾ। ਫਿਰ ਬਾਅਦ 'ਚ ਬਹਿ ਕੇ ਸੋਚੀਦਾ ਵੀ ਦੇਖੀ ਹੁਣ ਤਾਂ ਦਸ ਕੁ ਮਿੰਟ ਪਹਿਲਾਂ ਤਾਂ ਅਸੀਂ ਸੋਚ ਰਹੇ ਸੀ ਵੀ ਇੱਦਾਂ ਹੈ, ਤੇ ਵੀ ਹੁਣ ਪਰਮਾਤਮਾ ਨੇ ਆਪਣੇ ਆਪ ਹੀ ਸਭ ਕੁਛ ਕਰ ਦਿੱਤਾ। ਸੋ ਜਦੋਂ ਆਪਾਂ ਗੁਰੂ ਸਾਹਿਬ ਦੇ ਚਰਨੀ ਲੱਗਣ ਲੱਗਦੇ ਹਾਂ, ਪਾਠ ਕਰਨ ਲੱਗਦੇ ਹਾਂ ਨਾ, ਤਾਂ ਆਪਣੇ ਦੁੱਖ ਸੁੱਖ ਸਭ ਗੁਰੂ ਸਾਹਿਬ ਦੇ ਹਵਾਲੇ ਕਰ ਦਿਓ। ਪਰਮਾਤਮਾ ਦੇ ਚਰਨਾਂ 'ਚ ਹਮੇਸ਼ਾ ਅਰਦਾਸ ਇਹੀ ਕਰੋ ਕਿ ਗੁਰੂ ਸਾਹਿਬ ਜੀ ਜੋ ਤੁਹਾਡਾ ਹੁਕਮ ਹੋਊਗਾ ਮੈਨੂੰ ਸਿਰ ਮੱਥੇ ਹੈ, ਜੋ ਤੁਸੀਂ ਜਿੱਧਰ ਨੂੰ ਲੈ ਕੇ ਚੱਲੋਗੇ ਮੈਂ ਚੱਲੂੰਗੀ, ਬਸ ਪਰ ਹਿੰਮਤ ਦੇਣਾ, ਹੌਸਲਾ ਬਣਾਈ ਰੱਖਣਾ, ਆਪਣੇ ਚਰਨੀ ਲਾਏ ਰੱਖਣਾ। ਤੁਸੀਂ ਇਸ ਤਰੀਕੇ ਨਾਲ ਪਾਠ ਕਰੋ ਜੀ। ਜੇ ਹੁਣ ਆਪਾਂ ਪਾਠ ਕਰਦੇ ਹਾਂ, ਲੇਕਿਨ ਪਾਠ ਕਰਦੇ ਆਪਾਂ ਇਹ ਸੋਚਦੇ ਹਾਂ ਵੀ ਨਹੀਂ ਮੇਰਾ ਕਾਰਜ ਪਤਾ ਨਹੀਂ ਬਣੂਗਾ ਕਿ ਨਹੀਂ ਬਣੂਗਾ, ਤਾਂ ਉਹ ਚੀਜ਼ ਨੂੰ ਛੱਡ ਦਿਓ। ਤੁਸੀਂ ਇਹ ਸੋਚੋ ਵੀ ਮੈਂ ਗੁਰੂ ਸਾਹਿਬ ਦੇ ਚਰਨੀ ਲੱਗੀ ਹਾਂ, ਹੁਣ ਗੁਰੂ ਸਾਹਿਬ ਦੀ ਜ਼ਿੰਮੇਵਾਰੀ ਆ, ਹੁਣ ਗੁਰੂ ਸਾਹਿਬ ਦੀ ਹੀ ਇਹ ਦੁੱਖ ਦਰਦ ਆਪਾਂ ਕਹਿੰਦੇ ਆ ਵੀ ਉਹਨਾਂ ਨੇ ਹੱਲ ਕਰਨਾ, ਹੁਣ ਉਹਨਾਂ ਨੇ ਸਭ ਕੁਝ ਠੀਕ ਕਰਨਾ, ਵੀ ਮੈਨੂੰ ਤਾਂ ਹੁਣ ਚਿੰਤਾ ਕਰਨੀ ਨਹੀਂ ਆ। ਚਿੰਤਾ ਵੀ ਆਪਣੇ ਗੁਰੂ ਸਾਹਿਬ ਦੇ ਹਵਾਲੇ ਕਰ ਦਿਓ, ਬਸ ਆਪਣਾ ਫਰਜ਼ ਨਿਭਾਓ, ਪਾਠ ਕਰੋ ਪੂਰੀ ਸ਼ਰਧਾ ਭਾਵਨਾ ਦੇ ਨਾਲ, ਰੋਜ਼ ਇੱਕ ਪਾਠ ਕਰੋ, ਕੋਸ਼ਿਸ਼ ਕਰੋ ਰੋਜ਼ ਦਾ ਇੱਕ sukhmaní sahib ਦਾ ਪਾਠ ਘਰ 'ਚ ਹੋਵੇ, ਫਿਰ ਜੋ ਚਾਹੋਗੇ ਨਾ ਜੀ ਉਹੀ ਮਿਲੂਗਾ। ਤੇ ਜੇ ਹੁਣ ਮੈਂ ਕਹਾਂ ਕਿ ਪਾਠ ਕਰਦੇ ਨੂੰ ਮੈਨੂੰ ਕਿੰਨਾ ਟਾਈਮ ਹੋ ਗਿਆ, ਪਹਿਲਾਂ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ, ਪਾਠ ਕਰਦੇ ਜੀ ਮੈਨੂੰ ਚਾਰ ਸਾਢੇ ਚਾਰ ਸਾਲ ਵਾਂਗੂ ਹੋ ਗਏ ਨੇ। ਤੇ ਜਦੋਂ ਸਾਡੇ ਕੰਮ ਬਣਨੇ ਸ਼ੁਰੂ ਹੋਏ ਸੀ ਢਾਈ ਤੋਂ ਪੌਣੇ ਤਿੰਨ ਸਾਲ ਬਾਅਦ ਮੈਂ ਪਾਠ ਕਰਦੀ ਰਹੀ ਹਾਂ, ਲੇਕਿਨ ਢਾਈ ਤੋਂ ਪੌਣੇ ਤਿੰਨ ਸਾਲ ਬਾਅਦ ਗੁਰੂ ਸਾਹਿਬ ਦੀ ਕਿਰਪਾ ਹੋਣੀ ਸ਼ੁਰੂ ਹੋਈ ਆ। ਹੁਣ ਆਪਾਂ ਕੀ ਕਰਦੇ ਹਾਂ, ਆਪਾਂ ਪਾਠ ਕਰਦੇ ਹਾਂ ਤੇ ਆਪਾਂ ਨੂੰ ਇਹ ਹੁੰਦਾ ਵੀ ਅਗਲੇ ਹੀ ਦਿਨ ਆਪਣੇ ਕੰਮ ਬਣ ਜਾਣ, ਅਗਲੇ ਹੀ ਦਿਨ ਸਾਡੇ ਜਿਹੜੇ ਕਸ਼ਟ ਆ ਦੂਰ ਹੋ ਜਾਣ। ਇੱਦਾਂ ਨਹੀਂ ਹੁੰਦਾ ਜੀ। ਪਰਮਾਤਮਾ ਵੀ ਸਾਨੂੰ ਪਰਖਦਾ ਹੈ, ਵਾਹਿਗੁਰੂ ਸਾਨੂੰ ਪਰਖ ਕੇ ਦੇਖਦੇ ਨੇ ਵੀ ਇਹਨਾਂ ਨੂੰ ਵਾਕਈ ਸਾਡੇ ਤੇ ਹੌਸਲਾ ਹੈ, ਵੀ ਵਿਸ਼ਵਾਸ ਹੈਗਾ ਜਾਂ ਸਿਰਫ ਉੱਤੋਂ ਉੱਤੋਂ ਆ। ਦੇਖੋ ਆਪਾਂ ਘੜਾ ਵੀ ਲੈਣ ਜਾਂਦੇ ਹਾਂ, ਮੈਂ ਕਈ ਵਾਰੀ ਪਹਿਲਾਂ ਵੀ ਇਹ ਚੀਜ਼ ਕਹੀ ਆ ਵੀ ਆਪਾਂ ਉਹਨੂੰ ਵੀ ਟਣਕਾ ਕੇ ਦੇਖਦੇ ਹਾਂ, ਖੜਕਾ ਕੇ ਦੇਖਦੇ ਹਾਂ ਨਾ ਵੀ ਉਹ ਕੱਚਾ ਕਿ ਪੱਕਾ ਹੈ। ਸੋ ਜਦੋਂ ਆਪਣੇ ਤੇ ਜਦੋਂ ਕਸ਼ਟ ਪੈਂਦੇ ਨੇ, ਆਪਾਂ ਪਾਠ ਕਰਦੇ ਹਾਂ, ਤਾਂ ਪਰਮਾਤਮਾ ਵੀ ਆਪਣੀ ਪ੍ਰੀਖਿਆ ਲੈ ਰਹੇ ਹੁੰਦੇ ਨੇ ਕਿ ਵੀ ਇਹਨੂੰ ਵਾਕਈ ਮੇਰੇ ਤੇ ਵਿਸ਼ਵਾਸ ਹੈਗਾ ਜਾਂ ਬਸ ਉੱਤੋਂ ਉੱਤੋਂ ਹੀ ਹੈ। ਪਰਮਾਤਮਾ ਵੀ ਦੇਖਦੇ ਨੇ ਵੀ ਜਿਸ ਤਰੀਕੇ ਨਾਲ ਇਹਨੇ ਪਹਿਲੇ ਦਿਨ ਅਰਦਾਸ ਕੀਤੀ ਹੈ ਕਿ ਉਸੇ ਦਿਨ ਇਹ ਤੀਹਵੇਂ ਦਿਨ ਵੀ ਅਰਦਾਸ ਕਰੂਗਾ ਜਾਂ ਉਸੇ ਤਰੀਕੇ ਨਾਲ ਪੰਤਾਲੀਵੇਂ ਦਿਨ ਪਾਠ ਉਸੇ ਤਰੀਕੇ ਨਾਲ ਅਰਦਾਸ ਕਰੂਗਾ ਜਾਂ ਉਸੇ ਤਰੀਕੇ ਨਾਲ ਹੀ ਉਨੇ ਹੀ ਪਿਆਰ ਨਾਲ ਉਨੇ ਹੀ ਵਿਸ਼ਵਾਸ ਨਾਲ ਇੱਕ ਸਾਲ ਬਾਅਦ ਵੀ ਅਰਦਾਸ ਕਰੂਗਾ। ਤੇ ਪਰ ਆਪਾਂ ਕੀ ਕਰਦੇ ਹਾਂ ਜੀ, ਇੱਕ ਦਿਨ ਅਰਦਾਸ, ਦਸ ਦਿਨ ਅਰਦਾਸ ਕਰ ਲੈਂਦੇ ਹਾਂ, ਉਸ ਤੋਂ ਬਾਅਦ ਗਿਆਰ੍ਹਵੇਂ ਦਿਨ ਆਪਣਾ ਹੌਸਲਾ ਥੋੜ੍ਹਾ ਹੋਰ ਘੱਟ ਜਾਂਦਾ, ਫਿਰ ਆਪਣਾ ਮਨ ਨਹੀਂ ਕਰਦਾ, ਆਪਾਂ ਹੋਰ ਟੁੱਟੇ ਮਨ ਨਾਲ ਅਰਦਾਸ ਕਰਦੇ ਹਾਂ, ਪੰਦਰਾਂ ਦਿਨਾਂ ਬਾਅਦ ਆਪਾਂ ਹੋਰ ਟੁੱਟੇ ਮਨ ਨਾਲ ਅਰਦਾਸ ਕਰਦੇ ਹਾਂ। ਸੋ ਹਮੇਸ਼ਾ ਅਰਦਾਸ ਜਦੋਂ ਕਰੋ ਨਾ, ਗੁਰੂ ਸਾਹਿਬ ਦੇ ਪਿਆਰ ਦੇ ਵਿੱਚ ਭਿੱਜ ਕੇ ਕਰੋ, ਪਰਮਾਤਮਾ ਤੇ ਛੱਡ ਦਿਓ, ਜੋ ਉਹਨੇ ਕਰਨਾ ਉਹ ਆਪਣੇ ਆਪ ਹੀ ਕਰ ਦੇਣਾ ਔਰ ਉਹ ਕਦੇ ਵੀ ਆਪਣਾ ਗਲਤ ਨਹੀਂ ਹੋਣ ਦਿੰਦੇ। ਜੋ ਆਪਣੇ ਲਈ ਚੰਗਾ ਹੈ, ਜੋ ਆਪਣੇ ਲਈ ਸਹੀ ਹੈ ਜੀ, ਉਹ ਗੁਰੂ ਸਾਹਿਬ ਨੇ ਸਾਡੀ ਝੋਲੀ ਪਾ ਹੀ ਦੇਣਾ। ਸੋ ਇਹੀ ਤਰੀਕਾ ਜੀ ਪਾਠ ਕਰਨ ਦਾ। ਤੇ sukhmaní sahib ਦਾ ਪਾਠ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਜਦੋਂ ਦਾ ਮੈਂ sukhmaní sahib ਦਾ ਪਾਠ ਸ਼ੁਰੂ ਕੀਤਾ ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਜੋ ਆਪਦੇ ਮਨ ਵਿੱਚ ਸੋਚਦੀ ਹਾਂ ਜੀ, ਪਰਮਾਤਮਾ ਨੇ ਕਦੇ ਉਸ ਚੀਜ਼ ਤੋਂ ਮੈਨੂੰ ਖਾਲੀ ਨਹੀਂ ਰਹਿਣ ਦਿੱਤਾ, ਕਦੇ ਨਿਰਾਸ਼ ਨਹੀਂ ਹੋਣ ਦਿੱਤਾ। ਤੇ ਬਾਕੀ ਅਰਦਾਸ ਕਿਸ ਤਰੀਕੇ ਨਾਲ ਕਰਨੀ ਅਗਰ ਉਹ ਵੀ ਤੁਸੀਂ ਜਾਣਨਾ ਚਾਹੁੰਦੇ ਹੋ, ਦਸਵੇਂ ਪਾਤਸ਼ਾਹ ਜੀ ਨੇ ਆਪਾਂ ਨੂੰ ਇੱਕ ਰਸਤਾ ਦੱਸਿਆ ਵੀ ਅਗਰ ਤੁਹਾਡੀ ਅਰਦਾਸ ਪੂਰੀ ਨਹੀਂ ਹੁੰਦੀ ਤਾਂ ਇਸ ਤਰੀਕੇ ਨਾਲ ਅਰਦਾਸ ਕਰੋ, ਗੁਰੂ ਸਾਹਿਬ ਦੇ ਚਰਨਾਂ ਵਿੱਚ ਤੁਹਾਡੀ ਅਰਦਾਸ ਜ਼ਰੂਰ ਪਹੁੰਚੇਗੀ, ਜ਼ਰੂਰ ਸੁਣੀ ਜਾਂਦੀ ਹੈ ਜੀ। ਅਗਰ ਉਹ ਵੀ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਦੱਸ ਦਿਓ, ਆਪਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰ ਦੇਵਾਂਗੇ। ਚਲੋ ਜੀ, ਹੁਣ ਵੀਡੀਓ ਦਾ ਵੀ ਕਰਦੇ ਆ ਐਂਡ। ਵੀਡੀਓ ਚੰਗੀ ਲੱਗੀ ਹੋਵੇ ਜੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਇਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।